ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲਓ ਜੀ, ਇੱਥੇ ਹੋ ਗਿਆ ਮਾਰਨਿੰਗ ਦੇ ਛੇ ਵੱਜ ਚੁੱਕੇ ਆ ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ ਜੀ, ਸਵੇਰੇ ਆਪਾਂ ਬਹੁਤ ਜ਼ਿਆਦਾ ਇਦੂ ਬੋਕਰ ਤੋਂ ਪਹਿਲਾਂ ਕੰਮ ਧੰਦੇ ਨਿਬੇੜ ਲਏ ਸੀ, ਨੀਰਾ ਚਾਰਾ ਪਾਤਾ ਸੀ, ਧਾਰਾਂ ਵਗੈਰਾ ਕੱਢਤੀਆਂ ਸੀ, ਫਿਰ ਗਾਹਾਂ ਉੱਧਰ ਭਾਂਡੇ ਵਗੈਰਾ ਚੱਕਤੇ ਸੀਗੇ ਤੇ ਘਿਓ ਵਗੈਰਾ ਕੱਢ ਲਿਆ ਸੀ। ਮਧਾਣੀ ਆਪਾਂ ਜਦੋਂ ਚਾਹ ਕਰਦੇ ਉਦੋਂ ਹੀ ਲਾ ਦਿੱਤੀ ਸੀ ਤੇ ਆਪਾਂ ਫਿਰ ਇਹ ਤੋਂ ਬਾਅਦ ਲੱਗ ਗਏ ਸੀਗੇ ਬੋਕਰ ਫੇਰਨ ਪਸ਼ੂਆਂ ਥੱਲੇ। ਤੇ ਬੋਕਰ ਜੀ ਬਸ ਕੇਰਾਂ ਆਪਾਂ ਵੱਡੀ ਬੋਕਰ ਨਾਲ ਮੋਟਾ ਮੋਟਾ ਇਕੱਠਾ ਕਰ ਦਾਂਗੇ ਤੇ ਮੁੜ ਕੇ ਆਪਾਂ ਸਮਾਰ ਕੇ ਬਹਿ ਕੇ ਛੋਟੀ ਬੋਕਰ ਨਾਲ ਰੋਲ ਰੋਲ ਕੇ ਫੇਰ ਇਕੱਠਾ ਕਰਾਂਗੇ। ਤੇ ਗਰਮੀ ਕੀ ਹੈ ਜੀ, ਗਰਮੀ ਨੇ ਤਾਂ ਅੱਤ ਕਰਾ ਰੱਖੀ ਹੈ, ਬੁਰਾ ਹਾਲ ਕਰ ਰੱਖਿਆ ਗਰਮੀ ਨੇ। ਦਿਨ ਚੜ੍ਹਨ ਸਾਰ ਹੀ ਆਏ ਨਾ ਵੀ ਹੁੰਮਸ ਪੈ ਹੋ ਜਾਂਦੀ ਹੈ ਤੇ ਗਰਮੀ ਬਹੁਤ ਹੀ ਜ਼ਿਆਦਾ ਹੋਈ ਪਈ ਹੈ। ਤੇ ਜਸ਼ਨ ਦੇ ਡੈਡੀ ਲੱਗ ਗਏ ਸੀਗੇ ਫੌੜਾ ਜਾਂ ਫੇਰਨ ਪਸ਼ੂਆਂ ਥੱਲੇ, ਕਿਉਂਕਿ ਇਹਦੇ ਨਾਲ ਜਿਹੜੇ ਟੋਏ ਜਿਹੇ ਹੁੰਦੇ ਆ, ਪੈੜਾਂ ਜਿਹੀਆਂ ਹੁੰਦੀਆਂ ਪਸ਼ੂਆਂ ਦੀਆਂ, ਉਹ ਮਰ ਜਾਂਦੀਆਂ ਤੇ ਬੋਕਰ ਬਹੁਤ ਹੀ ਜ਼ਿਆਦਾ ਛੇਤੀ ਵੱਜ ਜਾਂਦੀ ਹੈ। ਤੇ ਮਗਰ ਖੜ੍ਹੀ ਹੈ ਜੀ ਆਪਣੀ ਨਿੱਕੀ ਲਾਡੋ, ਬਸ ਇਹਨੂੰ ਨਿੱਕੀ ਲਾਡੋ ਹੀ ਕਹਿ ਦਿੰਦੇ ਆ ਸਾਰੇ। ਉਹਨੂੰ ਕਹੋ ਵੱਡੀ ਲਾਡੋ, ਇਹਨੂੰ ਨਿੱਕੀ ਲਾਡੋ ਕਹਿ ਦਿੰਦੇ ਆ ਬਸ, ਹੈ ਨਾ। ਤੇ ਉਹ ਗਾਣੇ ਦੇ ਆਖਣ ਉਹ ਕਹਿੰਦੇ ਅਸੀਂ ਉਹ ਪਿੰਡਾਂ ਦੇ ਆ, ਕਹਿੰਦੇ ਜਿੱਥੇ ਕੱਟਿਆਂ ਦੇ ਵੀ ਨਾਂ, ਕੱਟੇ ਵੱਛਿਆਂ ਦੇ ਨਾਂ ਰੱਖੇ ਹੁੰਦੇ ਆ, ਹੈ ਨਾ। ਤੇ ਆਪਾਂ ਪਿੰਡਾਂ ਵਾਲੇ ਜੀ ਬਸ ਇੰਨਾ ਜ਼ਿਆਦਾ ਆਪਣਾ ਪਸ਼ੂਆਂ ਨਾਲ ਮੋਹ ਪਿਆਰ ਹੁੰਦਾ, ਆਪਾਂ ਇਹਨਾਂ ਦਾ ਵੀ ਨਾਂ ਰੱਖ ਲੈਂਦੇ ਹਾਂ। ਲਓ ਜੀ, ਇਹ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਬੋਕਰ ਫੇਰਨ। ਜਸ਼ਨ ਦੇ ਡੈਡੀ ਨੇ ਫੌੜਾ ਫੇਰਤਾ ਸੀ। ਥੋੜ੍ਹਾ ਥੋੜ੍ਹਾ ਸੌਖਾ ਹੋ ਜਾਂਦਾ ਜੀ ਬੋਕਰ ਫੇਰਨੀ। ਇੱਕ ਤਾਂ ਐਂ ਹੋ ਜਾਂਦਾ ਵੀ ਕੂੜਾ ਜਿਹਾ ਵਧੀਆ ਉੱਤੋਂ ਉੱਤੋਂ ਇਕੱਠਾ ਹੋ ਜਾਂਦਾ, ਰੋਲਿਆ ਜਿਹਾ ਜਾਂਦਾ, ਤੇ ਇੱਕ ਥੋੜ੍ਹੀ ਸੌਖੀ ਹੋ ਜਾਂਦੀ, ਕਿਉਂਕਿ ਫਿਰ ਟੋਏ ਜੇ ਜਦੋਂ ਭਰੇ ਹੁੰਦੇ ਆ ਫਿਰ ਬੋਕਰ ਆਰਾਮ ਨਾਲ ਵੱਜ ਜਾਂਦੀ ਹੈ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਦਿਲੋਂ ਧੰਨਵਾਦ ਜਿਹੜੇ ਇੰਨੀ ਜ਼ਿਆਦਾ ਹੈ ਨਾ ਸਪੋਰਟ ਕਰਦੇ ਆ ਆਪਣੇ ਚੈਨਲ ਦੇ ਨਾਲ।
ਤੇ ਇੱਕ ਨਾ ਆਪਣੇ ਦੀਦੀ ਨੇ ਕਮੈਂਟ ਕਰਿਆ ਸੀਗਾ, ਸੁਨੀਤਾ ਰਾਣੀ ਤੇ ਸੂਰਾਪੁਰ ਨਵਾਂ ਸ਼ਹਿਰ ਤੋਂ। ਉਹ ਕਹਿੰਦੇ ਸੀਗੇ ਤੁਹਾਡੇ ਬਲੌਗ ਦੇ ਥੱਲੇ ਕਹਿੰਦੇ ਆਪਣਾ ਨਾਮ ਮੈਂਸ਼ਨ ਕਰ ਦਿਓ, ਲਓ ਵੀ ਬਲੌਗ ਦੇ ਵਿੱਚ ਆਪਣਾ ਨਾਂ ਲੈ ਦਿਓ। ਤੇ ਲਓ ਜੀ, ਆਪਾਂ ਦੀਦੀ ਦਾ ਨਾਂ ਲੈ ਤਾ, ਕਿਉਂਕਿ ਆਪਣੇ ਕੱਲ੍ਹ ਵਾਲੇ ਬਲੌਗ ਦੇ ਨੀਚੇ ਉਹਨਾਂ ਦਾ ਕਮੈਂਟ ਆਇਆ ਸੀ। ਤੇ ਬਾਕੀ ਤਾਂ ਤਹਿ ਦਿਲੋਂ ਧੰਨਵਾਦ ਤਾਂ ਸਾਰੇ ਭੈਣ ਭਰਾਵਾਂ ਦਾ ਹੀ ਆ, ਹੈ ਨਾ। ਤੇ ਤੁਸੀਂ ਸਾਰੇ ਜਣੇ ਜਿਹੜੇ ਆਪਣੇ ਚੈਨਲ ਨਾਲ ਸਪੋਰਟ ਕਰ ਰਹੇ ਹੋ। ਲਓ ਜੀ, ਮੰਮੀ ਲੱਗ ਗਏ ਸੀ ਬਾਹਰ ਬੁੱਕਰ ਲਾਉਣ। ਬਸ ਸਵੇਰੇ ਸਵੇਰੇ ਤਾਂ ਅਸੀਂ ਸਾਰੇ ਸਟਾਰਟ ਹੋ ਜਾਂਦੇ ਚਾਹ ਪੀਣ ਸਾਰ, ਰਲ ਮਿਲ ਕੇ ਕੰਮ ਕਰ ਲੈਂਦੇ ਹਾਂ ਜੀ। ਤੇ ਬਸ ਕਿਉਂਕਿ ਥੋੜ੍ਹਾ ਜਿਹਾ ਰਲ ਮਿਲ ਕੇ ਕੰਮ ਕਰਦੇ ਛੇਤੀ ਹੋ ਜਾਂਦਾ, ਹੈ ਨਾ। ਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਜੀ। ਜੇ ਹੁਣ ਮੈਂ ਆਖਾਂ ਵੀ ਮੈਂ ਗਾਂਹ ਵਾਲਾ ਕਰ ਲੂੰ, ਮੰਮੀ ਇੱਧਰਲਾ ਕਰ ਲੈਣ, ਜਾਂ ਮੈਂ ਇੱਧਰਲਾ ਕਰ ਲੂੰਗੀ ਵੀ ਤੇ ਮੰਮੀ ਗਾਂਹ ਵਾਲਾ ਕਰ ਲੈਣ, ਇਕੱਲੇ ਜਣੇ ਨੂੰ ਜੀ ਪਸ਼ੂਆਂ ਪਸ਼ੂ ਸਾਹਮਣੇ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਆ। ਚਲੋ ਰਲ ਮਿਲ ਕੇ ਕੰਮ ਹੋ ਜਾਂਦਾ, ਹੈ ਨਾ। ਮੰਮੀ ਵੀ ਫੁੱਲ ਕੰਮ ਕਰਾਉਂਦੇ ਹਜੇ ਆਪਣੇ ਨਾਲ। ਅੱਗੇ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ, ਕਹਿੰਦੇ ਦੀਦੀ ਤੁਹਾਡੇ ਮੰਮੀ ਬਹੁਤ ਕੰਮ ਕਰਾਉਂਦੇ ਆ, ਸਾਡੀਆਂ ਤਾਂ ਕਹਿੰਦੀ ਸੱਸਾਂ ਬਿਲਕੁਲ ਕੰਮ ਨਹੀਂ ਕਰਦੀਆਂ, ਸਗੋਂ ਕਹਿੰਦੀ ਟੋਕਾ ਟਾਕੀ ਬਾਹਲੀ ਕਰਦੀਆਂ। ਤੇ ਚਲੋ ਜੀ, ਇਸ ਗੱਲੋਂ ਮੰਮੀ ਆਪਣੇ ਵਧੀਆ ਕੰਮ ਕਰਾਉਂਦੇ ਹੈਗੇ। ਲਓ ਜੀ, ਬਸ ਇਹ ਤੋਂ ਬਾਅਦ ਬੋਕਰ ਫੇਰ ਕੇ, ਕੂੜਾ ਵਗੈਰਾ ਸਿੱਟ ਕੇ, ਗੋਹਾ ਕੂੜੇ ਵਾਲਾ ਕੰਮ ਨਿਬੇੜ ਕੇ ਮੈਂ ਤੇ ਮੰਮੀ ਨੇ ਆ ਕੇ ਪੀਤੀ ਚਾਹ। ਚਾਹ ਚੂਹ ਪੀ ਕੇ ਬਸ ਫਿਰ ਆਪਾਂ ਚੱਕ ਲਿਆ ਜੀ ਝਾੜੂ। ਤੇ ਧੁੱਪ ਦੇਖੋ ਜੀ ਕਿੰਨੀ ਜ਼ਿਆਦਾ ਹੁੰਦੀ ਆ ਇੱਕਦਮ ਹੁਣ ਤਾਂ ਨਾ।
ਪੁੱਛੋ ਨਾ ਜੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਗਰਮੀ ਨੇ ਤਾਂ ਬਸ ਨਾ ਹੱਥ ਖੜ੍ਹੇ ਕਰਾ ਰੱਖਿਆ ਐਤਕੀ। ਲਓ ਜੀ, ਆਪਾਂ ਝਾੜੂ ਕੱਢਣ ਲੱਗ ਗਏ ਸੀਗੇ ਅਤੇ ਮੰਮੀ ਉੱਧਰ ਲੱਗ ਗਏ ਸੀਗੇ ਪਸ਼ੂਆਂ ਨੂੰ ਪਾਣੀ ਪਿਆਉਣ, ਕਿਉਂਕਿ ਬਸ ਚਾਹ ਚੂਹ ਪੀਂਦੇ ਹਾਂ ਜਦੋਂ, ਉਦੋਂ ਐਂ ਹੋ ਜਾਂਦਾ ਵੀ ਚਲੋ ਦਸ ਕੁ ਮਿੰਟ, ਚਾਹ ਤਾਂ ਕਿਹੜੀ ਹੁੰਦੀ ਅੱਧੀ ਅੱਧੀ ਕੱਪੀ ਹੁੰਦੀ ਹੈ, ਐਂ ਹੋ ਜਾਂਦਾ ਵੀ ਚਲੋ ਦਸ ਪੰਦਰਾਂ ਮਿੰਟ ਬਹਿ ਕੇ ਮੁੜਕਾ ਵਗੈਰਾ ਸੁਕਾਇਆ ਜਾਂਦਾ ਹੈ ਨਾ, ਚਲੋ ਆਰਾਮ ਜਿਹਾ ਮਿਲ ਜਾਂਦਾ। ਊਂ ਤਾਂ ਕਿੱਥੇ ਬਹਿੰਦੇ ਹਾਂ ਵੀ ਬਹਾਨੇ ਜਿਹੇ ਨਾਲ ਬੈਠਿਆ ਜਾਂਦਾ ਗਾ। ਅਤੇ ਲਓ ਜੀ, ਮੰਮੀ ਬਸ ਇੱਥੇ ਪ੍ਰੀਤ ਆਈ ਹੋਈ ਸੀਗੀ ਆਪਣੀ। ਪ੍ਰੀਤ ਕਹਿੰਦੀ ਨਾਲੇ ਤਾਂ ਮੈਂ ਲੱਸੀ ਲੈ ਜਾਂਦੀ ਹੈਗੀ, ਅਤੇ ਸਵੇਰੇ ਬਸ ਝੂਟੇ ਕੁਛ ਤਾਂ ਉਹਨੂੰ ਐਂ ਹੁੰਦਾ ਵੀ ਸਕੂਟਰੀ 'ਤੇ ਝੂਟਾ ਆ ਜਾਊਗਾ, ਅਤੇ ਕੁਛ ਉਹ ਕਹਿੰਦੀ ਮੈਂ ਜਾਮਣਾ ਲੈ ਕੇ ਆਉਣੀਆਂ, ਤਾਂ ਕਰਕੇ ਫਿਰ ਪ੍ਰੀਤ ਆਈ ਸੀ ਸਕੂਟਰੀ 'ਤੇ। ਅਤੇ ਲਓ ਜੀ, ਮੰਮੀ ਪਿਆ ਰਹੇ ਆ ਪਸ਼ੂਆਂ ਨੂੰ ਪਾਣੀ, ਅਤੇ ਪਸ਼ੂਆਂ ਲੱਗ ਦੂਜੀਆਂ ਵੱਡੀਆਂ ਨੂੰ ਪਿਆ ਤਾ ਸੀਗਾ, ਬਸ ਆਹ ਨਿੱਕੀਆਂ ਰਹਿ ਗਈਆਂ ਸੀਗੀਆਂ ਦੋਨੇ। ਅਤੇ ਆਪਣੀ ਲਾਡੋ ਪੂਰਾ ਪਾਣੀ ਪੀਂਦੀ ਹੈ ਜੀ, ਅੱਧੀ ਬਾਲਟੀ ਪਾਣੀ ਦੀ ਪੀ ਜਾਂਦੀ ਹੈ, ਕਿਉਂਕਿ ਕੁਛ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਅਤੇ ਹਜੇ ਇੱਧਰ ਥੋੜ੍ਹਾ ਜਿਹਾ ਖੁੱਲ੍ਹਾ ਜੀ, ਇੱਧਰ ਕੱਚੇ ਵਿਹੜੇ 'ਚ ਹਵਾ ਲੱਗ ਰਹੀ ਸੀ, ਵੇਖੋ ਹਵਾ ਚੱਲ ਰਹੀ ਹੈ। ਅਤੇ ਉੱਧਰ ਪੱਕੇ ਚੌਂਤਰੇ ਦੇ ਕੁਛ ਤਾਂ ਊਂ ਤਪਣ ਲੱਗ ਜਾਂਦਾ ਪੱਕਾ ਚੌਂਤਰਾ, ਅਤੇ ਬਿਲਕੁਲ ਵੀ ਹਵਾ ਨਹੀਂ ਲੱਗਦੀ ਸੀਗੀ। ਅਤੇ ਸ ਕੰਮ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ ਕਰਨ, ਸਵੇਰੇ ਵੀ ਸਾਢੇ ਚਾਰ ਵਜੇ ਉੱਠਦੇ ਹਾਂ, ਫਿਰ ਵੀ ਦਸ ਸਾਢੇ ਦਸ ਦਾ ਟਾਈਮ ਹੋ ਜਾਂਦਾ ਹੈ ਨਾ। ਸਾਰਾ ਕੰਮ ਧੰਦਾ ਏ ਟੂ ਜ਼ੈਡ ਕਰਕੇ ਜਦੋਂ ਨਿਬੜਦਾ ਸਾਢੇ ਦਸ ਹੋ ਜਾਂਦੇ ਆ। ਬਸ ਜੀ ਗਰਮੀ ਤਾਂ ਬਸ ਗਰਮੀ ਗਰਮੀ ਹੋਈ ਜਾਂਦੀ ਹੈ ਹੁਣ ਤਾਂ, ਹੋਰ ਤਾਂ ਕੋਈ ਗੱਲ ਹੀ ਨਹੀਂ ਆਉਂਦੀ। ਗਰਮੀ ਨੇ ਆਪਣਾ ਆਖਦੇ ਹੁੰਦੇ ਭੂਤਨੀ ਭੁਲਾ ਰੱਖੀ ਹੈ ਜਮਾਂ ਬਿਲਕੁਲ। ਅਤੇ ਲਓ ਜੀ, ਬਸ ਮੈਂ ਇਹ ਤੋਂ ਬਾਅਦ ਹੁਣ ਪੀ ਲਾਡੋ ਆਪਣੀ ਪੀਊਗੀ ਪਾਣੀ। ਅਤੇ ਬਸ ਇਹ ਤੋਂ ਬਾਅਦ ਮੈਂ ਦੋ ਦੋ ਝਾੜੂ ਕੱਢ ਕੇ ਆਪਾਂ ਪੋਚਿਆਂ ਵਾਲਾ ਕੰਮ ਨਿਬੇੜਤਾ ਸੀ। ਲਓ ਜੀ, ਮਿਲੋ ਪ੍ਰੀਤ ਨੂੰ, ਆ ਬੈਠੀ ਪ੍ਰੀਤ, ਨਾਲੇ ਜਾਮਣਾ ਲੈ ਗਈ ਸੀ, ਨਾਲੇ ਲੱਸੀ ਲੈ ਗਈ ਸੀ, ਅਤੇ ਦੁੱਧ ਨਹੀਂ ਲੈ ਕੇ ਜਾਂਦੀ ਹੈ, ਡਰਦੀ ਹੈ ਥੋੜ੍ਹਾ ਜਿਹਾ ਦੁੱਧ। ਫਿਰ ਆਪਣਾ ਜਸ਼ਨਾ ਜਸ਼ਨਾ ਫੜਾਇਆ ਸੀਗਾ। ਅਤੇ ਲਓ ਜੀ, ਇਹ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਪੋਚੇ ਲਾਉਣ। ਅਤੇ ਪੋਚਿਆਂ ਵਾਲਾ ਕੰਮ ਜੀ ਆਪਾਂ ਡੇਲੀ ਹੀ ਲਾਉਣੇ ਹੁੰਦੇ ਪੋਚੇ, ਆਪਾਂ ਕਦੇ ਗੈਪ ਨਹੀਂ ਪਾਇਆ। ਅਤੇ ਵਧੀਆ ਕਾਲੀਆਂ ਕਾਲੀਆਂ ਫਰਸ਼ਾਂ ਹੋ ਜਾਂਦੀਆਂ ਹੈ ਨਾ। ਝਾੜੂ ਹਜੇ ਝਾੜੂ ਲੱਗੇ ਬਾਅਦ ਇੰਨਾ ਉਹ ਨਹੀਂ ਹੁੰਦਾ, ਪਰ ਜਦੋਂ ਪੋਚੇ ਲਾ ਦਿੰਦੇ ਹਾਂ ਨਾ, ਐਂ ਵਧੀਆ ਰੂਪ ਜਿਹਾ ਚੜ੍ਹ ਜਾਂਦਾ ਕਮਰਿਆਂ ਨੂੰ। ਅਤੇ ਆਪ ਦਾ ਵੀ ਐਂ ਮਨ ਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਵੀ ਹਾਂ ਹੁਣ ਆਪਣਾ ਵੀ ਜੇ ਸਾਰਾ ਕੰਮ ਕਰਿਆ ਹੋਵੇ ਵੀ ਹਾਂ ਆਪਣਾ ਸਾਰਾ ਕੰਮ ਹੋ ਗਿਆ ਹੈ ਨਾ, ਹੁਣ ਆਪਾਂ ਜੇ ਵਿਹਲੇ ਹੋ ਗਏ ਆਰਾਮ ਨਾਲ ਬਹਿ ਸਕਦੇ ਹਾਂ। ਅਤੇ ਲਓ ਜੀ, ਪੋਚੇ ਆਪਣਾ ਬਹੁਤ ਹੀ ਸਾਫ਼ ਸਾਫ਼ ਸਫਾਈ ਹੁੰਦੀ ਆ ਜਿਹੜੀ ਮੈਂ ਆਹ ਇਹਦੇ ਨਾਲ ਲਾਉਣੀ ਹੁੰਦੀ ਹੈਗੀ ਆਪਣੀ ਜਿਹੜੀ ਇਹ ਹੈਗੀ ਹੈਗੀ ਇਹ ਨਾ ਵੀ ਉਹ ਸਵਾਟਰ ਜੀ ਹੈ ਡੈਡੀ ਦੀ, ਅਤੇ ਸਾਫ਼ ਸ ਬਹੁਤ ਹੀ ਜ਼ਿਆਦਾ ਸਾਫ਼ ਵਧੀਆ ਲੱਗਦੇ ਆ ਪੋਚੇ, ਬਹੁਤ ਜ਼ਿਆਦਾ ਸਫਾਈ ਆਉਂਦੀ ਹੈ। ਅਤੇ ਗਰ ਬਸ ਗਰਮੀ ਗਰਮੀ ਹੋਈ ਜਾਂਦੀ ਹੁਣ ਤਾਂ। ਆਪਣਾ ਜਸ਼ਨਾ ਵੀ ਜੇ ਵੀਡੀਓ ਬਣਾਉਣ ਦਾ ਕਹਿ ਦਈਏ ਨਾ, ਆਖ ਦਿੰਦਾ ਮੰਮੀ ਪੱਖੇ ਮੂਹਰੇ ਬਹਿ ਜਾਂਦੇ, ਗਰਮੀ ਬਾਹਲੀ ਹੈ, ਗਰਮੀ ਬਾਹਲੀ ਹੈ। ਲਓ ਜੀ, ਆਪਾਂ ਪੋਚਿਆਂ ਵਾਲਾ ਕੰਮ ਨਿਬੇੜਤਾ ਸੀ ਅਤੇ ਮੰਮੀ ਨੇ ਨਿਬੇੜਤਾ ਸੀਗਾ ਕੱਪੜਿਆਂ ਵਾਲਾ। ਬਸ ਲਗਭਗ ਸਾਰੇ ਕੁ ਝੱਲ ਕੇ ਮੰਮੀ ਨੇ ਸੁੱਕਣੇ ਲਾਤੇ ਸੀਗੇ। ਅਤੇ ਬਸ ਇਹ ਤੋਂ ਬਾਅਦ ਜੀ ਵੀਡੀਓ ਇਹ ਤੋਂ ਬਾਅਦ ਬਣੀ ਨਹੀਂ, ਬਸ ਆਪਾਂ ਸਿੱਧਾ ਤੁਹਾਨੂੰ ਸ਼ਾਮ ਨੂੰ ਹੀ ਮਿਲਾਂਗੇ, ਕਿਉਂਕਿ ਬਸ ਜੀ ਗਰਮੀ ਨੇ ਅੱਤ ਕਰਾ ਰੱਖੀ ਹੈ। ਇੱਕ ਥੋੜ੍ਹਾ ਜਿਹਾ ਜਸ਼ਨ ਆਪਣਾ ਫੋਨ ਲੈ ਲੈਂਦਾ, ਫੋਨ ਲੈ ਕੇ ਥੋੜ੍ਹਾ ਅੰਦਰ ਬੈਠਾ ਰਹਿੰਦਾ, ਨਹੀਂ ਗਰਮੀ 'ਚ ਬਾਹਰ ਹੀ ਤੁਰਿਆ ਫਿਰਦਾ, ਤਾਂ ਕਰਕੇ ਫਿਰ ਆਪਾਂ ਫੋਨ ਫੜਾ ਦਈਦਾ।
ਲਓ ਜੀ, ਸਵੇਰ ਦੇ ਤੁਹਾਨੂੰ ਹੁਣ ਮਿਲ ਰਹੇ ਆ। ਸਵੇਰ ਦਾ ਵਲੌਗ ਬੰਦ ਕਰਿਆ, ਹੁਣ ਸਟਾਰਟ ਕਰ ਰਹੇ ਆ। ਬਸ ਕੀ ਕਰੀਏ ਜੀ, ਗਰਮੀ ਨੇ ਨਾ ਅੱਤੀ ਕਰਾ ਰੱਖੀ, ਬਾਹਲੀ ਗਰਮੀ ਹੈ, ਹੁਮਸ ਹੋਈ ਪਈ ਹੈਗੀ ਤੇ ਇੰਨਾ ਜਾਨ ਔਖੀ ਹੋਈ ਹੁੰਦੀ ਹੈ ਨਾ ਸਵੇਰੇ ਤਾਂ, ਜਦੋਂ ਕੰਮ ਕਰੀਦਾ ਮਸਾਂ ਕੰਮ ਕਰੀਦਾ ਤੇ ਨਹਾ ਨੂਹ ਕੇ ਮਾੜੀ ਮੋਟੀ ਸੁਰਤ ਆਉਂਦੀ ਹੈ। ਤੇ ਇੱਕ ਨਾ ਪਤਾ ਨਹੀਂ ਕਿਵੇਂ ਆ, ਪਤਾ ਨਹੀਂ ਇਹ ਕਿਹੋ ਜਿਹੇ ਦਿਨ ਹੈਗੇ, ਤੇ ਨਹਾ ਨੂਹ ਕੇ ਜਦੋਂ ਤੇ ਮੁੜ ਕੇ ਨੀਂਦ ਆਉਣ ਲੱਗ ਜਾਂਦੀ ਹੈ। ਤੇ ਮੇਰੇ ਤਾਂ ਹਜੇ ਸੂਟ ਵੀ ਸਿਉਣ ਵਾਲੇ ਪਏ ਆ, ਤਿਆਰ ਕਰਨ ਵਾਲੇ ਪਏ ਆ ਸੂਟ। ਤੇ ਗਰਮੀ ਵਾਲੀ, ਕੀ ਕਰੀਏ ਜੀ, ਫਿਰ ਅਲਮਾਰੀ ਚੋਂ ਕੱਢਣ ਨੂੰ ਜੀ ਨਹੀਂ ਕਰਦਾ ਸੂਟਾਂ ਨੂੰ, ਜਮਾਂ ਹੀ ਨਹੀਂ ਹੱਥ ਲਾਉਣ ਨੂੰ ਜੀ ਕਰਦਾ। ਤੇ ਸਿਉਣੇ ਤਾਂ ਪੈਣਗੇ ਜੀ। ਗਰਮ ਹੁਣ ਤਾਂ ਚਲੋ ਆਏ ਆ ਵੀ ਗਰਮੀ ਤਾਂ ਹੈ, ਪਰ ਆਏਂ ਆ ਵੀ ਪਾਏ ਜਾਣਗੇ, ਕਈ ਵਾਰੀ ਬਾਹਰ ਅੰਦਰ ਕੋਈ ਜਾਣਾ ਪੈ ਜਾਂਦਾ ਹਨਾ। ਤੇ ਤੁਹਾਨੂੰ ਪਤਾ ਸੂਤੀ ਸੂਟ ਹੀ ਕੱਪੜਾ ਪੈਂਦਾ ਹਨਾ, ਹੋਰ ਤਾਂ ਗਰਮੀ ਦੇ ਵਿੱਚ ਕੋਈ ਕੱਪੜਾ ਨਹੀਂ ਪੈਂਦਾ। ਤੇ ਕਰਾਂਗੇ ਜੀ, ਜਿੱਦੇ ਕੋਈ ਐ ਮਨ ਜਾ ਕਾਂਡਾ ਜਿਹਾ ਕਰਕੇ ਮਨ ਬਣਾਵਾਂਗੇ, ਫਿਰ ਸਿਉਵਾਂਗੇ, ਕਰਾਂਗੇ ਸਟਿਚ। ਤੇ ਸਿਉਣੇ ਤਾਂ ਪੈਣੇ ਆ ਜੀ, ਰੱਖ ਕੇ ਵੀ ਕੀ ਕਰਾਂਗੇ ਹਨਾ ਉਹਨਾਂ ਦਾ। ਤੇ ਕਿੱਦੇ ਦੇ ਆਏ ਆ ਆਪਾਂ, ਉੱਨੀ ਵੀਹ ਤਰੀਕ ਦੇ ਆਏ ਆ, ਤੇ ਕਿੰਨੇ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਕੱਪੜੇ ਪਿਆਂ ਨੂੰ। ਤੇ ਬਸ ਜੀ ਐਂ ਜਿਹੇ ਹੋ ਜਾਂਦਾ ਹਨਾ ਵੀ ਦੋ ਦੋ ਪੰਜ ਪੰਜ ਕੰਮ ਕਰ ਲਈਏ। ਇੱਕ ਐਂ ਹੋ ਜਾਂਦਾ ਵੀ ਜਿੰਨੀ ਕੁ ਵੀਡੀਓ ਵੀ ਚਲੋ ਕਈ ਵਾਰੀ ਜਸ਼ਨ ਹੁੰਦਾ ਉਦੋਂ ਬਣਾਉਣ ਦਾ ਹਨਾ, ਫਿਰ ਮੁੜ ਕੇ ਇਹ ਖੇਤ ਨੂੰ ਖੇਤ ਨੂੰ ਟੱਪ ਜਾਂਦਾ। ਕਈ ਵਾਰੀ ਡੈਡੀ ਆਖ ਦਿੰਦੇ ਆ ਵੀ ਖੇਤ ਚੱਲ ਵੜ, ਵੀ ਉੱਥੇ ਜਿਹੜੀ ਆਪਣੇ ਫੱਕ ਵਗੈਰਾ ਬੀਜੀ ਚਿੜੀਆਂ ਚੁੜੀਆਂ ਆ ਜਾਂਦੀਆਂ ਉੱਥੇ, ਐਂ ਹੋ ਜਾਂਦਾ ਵੀ ਉੱਥੇ ਬਾਹ ਦਿੰਦੇ ਆ ਜਸ਼ਨ ਨੂੰ। ਤੇ ਬਾਕੀ ਇਹਨਾਂ ਦਾ ਸਕੂਲ ਲੱਗੂਗਾ ਜੀ ਕੱਲ੍ਹ ਨੂੰ, ਵੈਸੇ ਲੱਗੂਗਾ ਸਕੂਲ ਇਹਨਾਂ ਦਾ ਚਾਰ ਤਰੀਕ ਨੂੰ। ਤੇ ਬਾਕੀ ਜਾਣ ਦਾ ਹਜੇ ਇਹਨਾਂ ਦਾ ਵਿਚਾਰ ਹੈ ਨਹੀਂਗਾ। ਸਵੇਰੇ ਦਾ ਮੈਨੂੰ ਲੱਗਦਾ ਸ਼ਾਇਦ ਹੀ ਸ਼ਾਇਦ ਹੀ ਜਾਣ, ਤੇ ਪੰਜ ਤਰੀਕ ਤੋਂ ਜਾਣਗੇ ਜਵਾਕ, ਕਿਉਂਕਿ ਫਿਰ ਇੱਕ ਐਂ ਆਖ ਦਿੰਦੇ ਆ ਕਿ ਮੰਮੀ ਉੱਥੇ ਕਿਹੜਾ ਕੋਈ ਆਉਂਦਾ, ਇੱਕ ਦਿਨ ਤਾਂ ਕਹਿੰਦੇ ਆਖ ਦਿੰਦੇ ਕੋਈ ਜਵਾਕ ਹੀ ਨਹੀਂ ਆਉਂਦਾ। ਤੇ ਚਲੋ ਜੀ, ਬਸ ਹੁਣ ਤਾਂ ਸਟਾਰਟ ਹੋ ਹੀ ਜਾਣਾ। ਇੱਕ ਗਰਮੀ ਵੀ ਬਾਹਲੀ ਆ, ਕੁਛ ਤਾਂ ਸਕੂਲ ਵਾਲਿਆਂ ਨੇ ਉਹ ਵੀ ਦੋ ਤਿੰਨ ਛੁੱਟੀਆਂ ਵਧਾ ਦਿੱਤੀਆਂ। ਤੇ ਪਹਿਲਾਂ ਤਾਂ ਇੱਕ ਤਰੀਕ ਨੂੰ ਲੱਗਣਾ ਸੀਗਾ, ਫਿਰ ਉਹਨਾਂ ਨੇ ਹੁਣ ਚਾਰ ਤਰੀਕ ਕਰਤੀ ਕੱਲ੍ਹ ਦੀ। ਤੇ ਦੇਖੋ ਹੁਣ, ਦੇਖੋ ਕਿ ਗਰਮੀ ਬਹੁਤ ਜ਼ਿਆਦਾ ਹੈ ਜੀ, ਜਵਾਕ ਕਣਕਾਣ ਹੋ ਜਾਣਾ ਤੁਹਾਨੂੰ ਪਤਾ ਉੱਥੇ ਚੱਲਦੇ ਪੱਖੇ ਹਨਾ, ਤੇ ਚਲੋ ਐਂ ਹੁੰਦਾ ਵੀ ਕੂਲਰ ਪੱਖੇ ਲਾ ਕੇ ਬੈਠੇ ਰਹਿੰਦੇ ਅੰਦਰ, ਉੱਥੇ ਉਹ ਬਹੁਤ ਔਖਾ ਹੋ ਜਾਂਦਾ। ਚਲੋ ਜੀ, ਕੱਪੜੇ ਕੁਪੜੇ ਤੈਅ ਲਾ ਲਈਏ, ਫਿਰ ਕਰਦੇ ਹਾਂ ਆਪਾਂ ਸ਼ਾਮ ਦੇ ਕੰਮ ਕਾਰ ਸ਼ੇਅਰ। ਅੱਜ ਕੋਈ ਦਾਲ ਸਬਜ਼ੀ ਬਣਾਉਣ ਦਾ ਵਿਚਾਰ ਹੈ ਨਹੀਂ, ਅੱਜ ਮੇਰਾ ਇਹ ਇਰਾਦਾ ਵੀ ਮੂੰਗੀ ਮਸਰੀ ਬਣਾ ਦਾਂ ਮੈਂ। ਅੱਜ ਦੇਖੂੰਗੀ ਮੂੰਗੀ ਬਣਾਵਾਂਗੇ। ਤੇ ਚਲੋ ਜੀ, ਕੱਪੜੇ ਲਾ ਲਈਏ ਤਾਂ ਫਿਰ ਮਿਲਦੇ ਹਾਂ।
ਲਓ ਜੀ, ਆਪਾਂ ਬਣਾਉਣ ਲੱਗੇ ਦਾਲ, ਮੂੰਗੀ ਦੀ ਬਣਾਵਾਂਗੇ ਅੱਜ। ਤੇ ਤੇਲ ਆਪਾਂ ਪਾ ਲਿਆ ਤੇ ਟਾਈਮ ਹੋ ਗਿਆ ਜੀ ਸਹੀ ਛੇ ਦਾ, ਤੇ ਕੋਈ ਕਹਿ ਨਹੀਂ ਸਕਦਾ ਵੀ ਛੇ ਵੱਜ ਗਏ। ਜਮਾਂ ਤਾਂ ਆਏ ਆ ਤੇ ਧੁੱਪ ਹੀ ਧੁੱਪ, ਤਿੱਖੜ ਦੁਪਹਿਰੇ ਵਾਂਗੂ ਖੜਾ ਜਮਾਂ। ਗਰਮੀ ਨੇ ਤਾਂ ਜਮਾਂ ਬਦਲਾਅ ਤੇ ਐ ਸੀ, ਬਸ ਐਂ ਲੱਗਦਾ ਮੀਂਹ ਨਹੀਂ ਪਿਆ ਨਾ, ਤੇ ਮੀਂਹ ਬਹੁਤ ਜ਼ਿਆਦਾ ਘੱਟ ਪਏ ਆ। ਬਸ ਜਿਹੜਾ ਮੀਂਹ ਉੱਦੇ ਆ ਗਿਆ, ਉਹਦੇ ਨਾਲ ਧਰਤੀ ਚੋਂ ਗਰਮੈਸ਼ ਨਿਕਲੀ ਜਾਂਦੀ ਹੈ, ਮੌਸਮ ਠੰਡਾ ਜਮਾਂ ਨਹੀਂ ਹੋਇਆ। ਤੇ ਆਥਣੇ ਵੀ ਰੋਟੀ ਰੂਟੀ ਖਾਣ ਬਹਿੰਦੇ ਆ, ਜਦੋਂ ਲਾਈਟਾਂ ਲਾ ਲੈਂਦੇ ਆ, ਫਿਰ ਭਵੱਕੜ ਆਉਂਦੇ ਆ, ਉਹ ਦੂਜੇ ਫੰਗਾਂ ਜਿਹੇ ਵਾਲੇ ਕੀੜੇ ਬਹੁਤ ਜ਼ਿਆਦਾ ਹੀ ਆਉਂਦੇ ਆ, ਪੁੱਛੋ ਹੀ ਨਾ। ਤੇ ਇੱਕ ਆਪਣੇ ਦੀਦੀ ਕਹਿੰਦੇ ਸੀਗੇ, ਕਹਿੰਦੇ ਮੇਰੇ ਨਾਂ ਨਹੀਂ ਧਿਆਨ ਚ, ਕਹਿੰਦੇ ਦੀਦੀ ਤੁਸੀਂ ਕੁੱਕਰ ਦੇ ਨਾ ਪੋਚਾ ਲਾ ਲਿਆ ਕਰੋ ਮਿੱਟੀ ਦਾ, ਵੀ ਮਾਂਜਣਾ ਸੌਖਾ ਹੋ ਜਾਂਦਾ। ਉਹ ਤਾਂ ਜੀ ਆਪਣੇ ਮੈਂ ਕੱਕੇ ਰੇਤੇ ਨਾਲ ਮਾਂਜ ਲੈਣੀ ਵਧੀਆ ਘਾਹ ਜੇ ਨਾਲ, ਵੀ ਆਪਣੇ ਖੱਬਲ ਹੁੰਦਾ ਜਿਹੜਾ ਘਾਹ ਬਹੁਤ, ਉਹਦੇ ਨਾਲ ਮਿੰਟ 'ਚ ਹੀ ਮਾਂਜਿਆ ਜਾਂਦਾ, ਇੰਨਾ ਜ਼ਿਆਦਾ ਤਾਂ ਨਹੀਂ ਕਾਲਾ ਹੁੰਦਾ, ਬਸ ਥੱਲੋਂ ਥੱਲੋਂ ਤਾਂ ਉਵੇਂ ਹੀ ਰਹਿੰਦਾ ਕਾਲਾ, ਸਾਈਡਾਂ ਤੋਂ ਆਪਾਂ ਮਾਂਜ ਦਿੰਦੇ ਆ। ਤੇ ਬਸ ਜੀ ਆਏਂ ਆ ਵੀ ਚਲੋ ਗੈਸ ਦੀ ਬਚਤ ਹੋ ਜਾਂਦੀ ਹੈ, ਚੁੱਲ੍ਹੇ ਤੇ ਨਾਲੇ ਛੇਤੀ ਬਣ ਜਾਂਦੀ ਕੁੱਕਰ ਦੇ ਵਿੱਚ। ਜਿੱਦੇ ਕਦੇ ਐਂ ਜੇ ਲੱਗੇ ਵੀ ਅੱਜ ਵੀ ਵੀ ਸਿਹਤ ਠੀਕ ਨਹੀਂ, ਉਹਦੇ ਮੈਂ ਕੁੱਕਰ 'ਚ ਰੱਖ ਦਿੰਦੀ ਹੁੰਦੀ ਹਾਂ ਵੀ ਚਲੋ ਵੀ ਕੰਮ ਜਿਹਾ ਨਿਬੜ ਜੂਗਾ ਹਨਾ, ਐਂ ਹੋ ਜਾਂਦਾ। ਜਿੱਦੇ ਐਂ ਹੋਵੇ ਵੀ ਹਾਂ ਵੀ ਚਲੋ ਅੱਜ ਆਪਣੇ ਕੋਲ ਖੁੱਲ੍ਹਾ ਟਾਈਮ ਆ ਵਧੀਆ, ਉਹਦੇ ਫਿਰ ਆਪਾਂ ਆਪਣੀ ਜਿਹੜਾ ਉਹ ਹੈਗਾ ਤਪਲਾ ਆਪਣਾ ਕੁੱਜਾ ਜਿਹੜਾ ਉਹ 'ਚ ਧਰ ਦਿੰਦੇ ਹੁੰਦੇ ਆ। ਤੇ ਬਸ ਜੀ ਆਦਤ ਜੀ ਬਣੀ ਹੋਈ ਆ, ਬਸ ਇੱਥੇ ਧਰ ਲਈਦਾ। ਤੇ ਇੱਕ ਦੀਦੀ ਸੀਗੀ ਸੁਖਬੀਰ ਕੌਰ ਨਾਂ ਤੇ ਆਈਡੀ, ਦੀਦੀ ਪੁੱਛਦੇ ਸੀਗੇ, ਕਹਿੰਦੇ ਤੁਹਾਡੇ ਹਸਬੈਂਡ ਤੇ ਰਮਨ ਭੈਣ ਦੇ ਹਸਬੈਂਡ ਕਹਿੰਦੇ ਭਰਾ ਨੇ ਸਕੇ। ਹਾਂਜੀ ਦੀਦੀ, ਸਕੇ ਭਰਾ ਨੇ ਇਹ। ਤੇ ਉਹਨਾਂ ਨੂੰ ਕੰਫਿਊ ਉਹ ਹੋਈ ਪਈ ਆ ਵੀ ਉਲਝੇ ਜਿਹੇ ਪਏ ਹੈਗੇ, ਕਿਉਂਕਿ ਉਹ ਜਿਹੜੇ ਵੱਡੀ ਭੈਣ ਹੈ ਮੇਰੀ ਤੇ ਉਹ ਵੀਰ ਜੀ ਆ ਵੱਡੇ, ਜਿਹੜਾ ਵੀਰ ਆ ਸਾਡਾ, ਉਹ ਹੈਗੇ ਦਾਦੀ ਦੇ ਚੁੱਲ੍ਹੇ ਤੇ। ਤੇ ਜਿਹੜੀ ਜਿਹੜੀ ਤੁਸੀਂ ਆਖਦੇ ਹੋ ਵੀ ਭੈਣ ਦੀ ਸੱਸ ਆ, ਉਹ ਸਾਡੀ ਦਾਦੀ ਸੱਸ ਹੈ। ਤੇ ਸਾਡੇ ਮੰਮੀ ਇੱਧਰ ਅਸੀਂ ਹੈਗੇ ਆ, ਸੱਸ ਸਹੁਰੇ ਕੰਨੀ ਆ ਮੈਂ, ਤੇ ਭੈਣ ਆ ਦਾਦੀ ਸੱਸ ਕੰਨੀ। ਬਸ ਆਏਂ ਤੁਸੀਂ ਉਲਝ ਜਾਂਦੇ ਹੋ ਥੋੜ੍ਹਾ ਜਿਹਾ। ਤੇ ਸਕੇ ਭਰਾ ਹੀ ਆ ਜੀ ਇਹ। ਲਓ ਜੀ, ਆਪਣਾ ਆਪਾਂ ਚੀਰਦਾ ਟਮਾਟਰ, ਗੰਢਾ ਤੇ ਹਰੀ ਮਿਰਚ, ਐਵੇਂ ਜੁੱਕਰੀ ਲਾਵਾਂਗੇ ਤੜਕਾ। ਤੇ ਕੌਲੀ ਮੂੰਗੀ ਦੀ ਪਾਈ ਸੀ, ਦੇਖੋ ਕਿੰਨੀ ਜ਼ਿਆਦਾ ਫੁੱਲ ਕੇ ਬਣ ਗਈ, ਕੌਲਾ ਨੇੜੇ ਹੋ ਗਿਆ। ਇੱਕ ਤਾਂ ਜੀ ਗਰਮੀ ਵੀ ਹੈ, ਗਰਮੀ ਇੰਨੀ ਜ਼ਿਆਦਾ ਆ, ਆਪਣਾ ਫੋਨ ਵੀ ਹੈਂਗ ਹੋ ਜਾਂਦਾ ਇਸ ਵੇਲੇ, ਹੈਂਗ ਜਿਹਾ ਹੋ ਕੇ ਚੱਲਣ ਲੱਗ ਜਾਂਦਾ, ਪਤਾ ਨਹੀਂ ਕੀ ਗਰਮੀ ਦਾ ਕਰਕੇ ਨਾ ਗਰਮ ਹੋ ਜਾਂਦਾ। ਇੱਥੇ ਤਾਂ ਆਪ ਨੂੰ ਚੱਕਰ ਆਉਣ ਲੱਗ ਜਾਂਦੇ ਸਵੇਰੇ, ਪੋਚੇ ਪੂਚੇ ਜਿਹੇ ਲਾਉਣੇ ਜਦੋਂ, ਫਿਰ ਬਹਿ ਕੇ ਉੱਠਦੇ ਆ ਪੈਰੇ ਭਾਰੋਂ, ਫਿਰ ਐਂ ਇੱਕਦਮ ਚੱਕਰ ਜਿਹਾ ਆਉਂਦਾ।
ਲਓ ਜੀ, ਆਪਾਂ ਪਾ ਦਈਏ ਪਾਣੀ, ਪਾਣੀ ਨੂੰ ਦਬਾ ਕੇ ਉਬਾਲਾ, ਫਿਰ ਪਾ ਦਾਂਗੇ ਵਿੱਚ ਮੂੰਗੀ। ਚਲੋ ਜੀ, ਲਓ ਜੀ, ਪਾਣੀ ਉਬਲਿਆ ਆਪਣਾ ਤੇ ਆਪਾਂ ਪਾ ਦਈਏ ਮੂੰਗੀ। ਬਸ ਹੁਣ ਬਣ ਜੂਗੀ। ਬਸ ਇਹ ਲੱਕੜਾਂ ਨਾਲ ਅੱਗ ਚੜ ਗਈ ਵਧੀਆ ਤੇ ਬਸ ਹੁਣ ਮੈਂ ਦੁੱਧ ਬਾਅਦ ਕੱਢਦੀ ਹਾਂ, ਫਿਰ ਆਪਾਂ ਮਗਰ ਦੇ ਮਗਰ ਦੁੱਧ ਧਰਦਾ। ਜਸ਼ਨ ਦੇ ਡੈਡੀ ਗਏ ਸੀ ਨਰਮੇ 'ਚ ਸੀਲਰ ਲਾਉਣ, ਹੁਣ ਆ ਗਏ। ਟਰੈਕਟਰ ਦਾ ਖੜਕਾ ਸੁਣਦਾ ਹੋਊਗਾ ਤੁਹਾਨੂੰ। ਕੀ ਆਦਾ ਪਾਣੀ ਖੜਾ ਹੈ ਕਿ? ਅੱਛਾ ਕਿ। ਲਓ ਜੀ, ਦਾਲ ਸਬਜ਼ੀ ਬਣਾ ਕੇ ਆਪਾਂ ਕੁੱਕਰ ਬੰਦ ਕਰਤਾ ਤੇ ਦੁੱਧ ਧਰਤਾ ਆਪਾਂ ਦਿਨ ਵਾਲਾ ਜਿਹੜਾ ਸੀਗਾ। ਤੇ ਇੱਧਰ ਆਪਾਂ ਆਟਾ ਛਾਣ ਲਿਆ, ਬਸ ਗੁੰਨਦੇ ਆ, ਮੰਜੇ ਮੁੰਜੇ ਡਾਹ ਲਏ, ਕੂਲਰ ਕੱਢ ਲਿਆ ਬਾਹਰ। ਤੇ ਟਾਈਮ ਹੋ ਗਿਆ ਜੀ ਸੱਤ, ਸੱਤ ਵੱਜਣ ਦੇ ਵਿੱਚ ਰਹਿੰਦੇ ਆ ਦਸ ਪੰਦਰਾਂ, ਪੰਜ ਦਸ ਮਿੰਟ। ਤੇ ਬਸ ਹੁਣ ਗੁੰਨਦੇ ਆ ਜੀ ਆਟਾ। ਤੇ ਉੱਧਰ ਤਾਂ ਹਵਾ ਨਹੀਂ ਲੱਗਦੀ ਕਿਉਂਕਿ ਰਸੋਈ ਦਾ ਆਟਾ, ਇੱਧਰ ਬਹੁਤ ਹੀ ਜ਼ਿਆਦਾ ਸੋਹਣੀ ਹਵਾ ਲੱਗਦੀ ਹੈ। ਤੇ ਹਰਮੇਸ਼ ਜੀ ਪੁੱਛਦੇ ਸੀਗੇ, ਕਹਿੰਦੇ ਤੁਸੀਂ ਵੀ ਚਾਟੀ, ਵੀ ਜਿਹੜੀ ਚਾਟੀ ਕਹਿੰਦੇ ਆ ਉਹਨੂੰ ਹਨਾ, ਉੱਧਰ ਪੰਜਾਬ ਦੇ ਵਿੱਚ ਆਪਾਂ ਰਿੜਕਣੀ ਕਹਿੰਦੇ ਆ, ਵੀ ਜਿਹ 'ਚ ਆਪਾਂ ਦੁੱਧ ਦੁੱਧ ਪਾਉਣੇ, ਲੱਸੀ ਬਣਾਉਣੇ, ਮਧਾਣੀ ਲਾਉਣੇ ਆਪਾਂ। ਤੇ ਉਹਦੇ 'ਚ ਕਹਿੰਦੇ ਤੁਸੀਂ ਮਿਣ ਕੇ ਦੁੱਧ ਪਾਉਣਾ। ਮਿਣ ਕੇ ਨਹੀਂ ਪਾਉਂਦੇ, ਬਸ ਜੀ ਆਈਡੀਆ ਨਾਲ ਪਾ ਦਿੰਦੇ ਵੀ ਜਿਵੇਂ ਦੋ ਢਾਈ ਲੀਟਰ ਕੁ, ਤੇ ਬਸ ਫਿਰ ਇੰਨਾ ਕੁ ਪਾਉਣੇ ਹੁੰਦੇ ਹੈਗੇ ਤੇ ਸਾਨੂੰ ਵਧੀਆ ਸਰ ਜਾਂਦਾ ਇੰਨੇ ਨਾਲ। ਹਾਂ ਵੱਡੀ ਕੀ ਆ? ਬਸ ਬਸ, ਤੈਨੂੰ ਤਾਂ ਬੁਲਾਇਆ ਹੀ ਨਹੀਂ, ਟਰੈਂ ਟਰੈਂ ਕਰਦੀ ਹੈ। ਲਓ ਜੀ, ਮੰਮੀ ਕੱਢੀ ਜਾਂਦੇ ਝੋਟੀ ਧਾਰ, ਗਾਈਆਂ ਦੀ ਕੱਢ ਲਈ ਤੇ ਜਸ਼ਨ ਦੇ ਧਾਰ ਕਢਾਈ ਜਾਂਦੇ, ਨਾਲੇ ਲਾਈਟ ਡਿੱਕੀ ਜਾਂਦੇ, ਲਾਈਟ ਆ ਜੇ ਤਾਂ ਹਰਾ ਕੁੱਤਰਨ ਬਾਹਲਾ ਕੱਟ ਲਾਉਂਦੇ ਆ ਜੀ। ਪਹਿਲਾਂ ਸਾਰਾ ਦਿਨ ਨਹੀਂ ਆਈ, ਉਹ ਘ ਇੱਥੇ ਬੈਠੇ ਰਹੇ ਬਾਹਰ, ਉਹ ਉਦੋਂ ਫੇਰ ਫੇਰ ਆ ਗਈ ਦੋ ਘੰਟੇ, ਹੁਣ ਫੇਰ ਕਾਫੀ ਟਾਈਮ ਦੀ ਗਈ ਆ। ਦੇਖੋ ਜਾਮਣਾ ਹੁਣ ਤਾਂ ਬਹੁਤ ਖੜੀਆਂ, ਹੁਣ ਸਾਰੀਆਂ ਇਹ ਇੱਕਦਮ ਕਰਨਗੀਆਂ। ਤੇ ਹਜੇ ਹਰਾ ਕੁੱਤਰਨਾ ਜਸ਼ਨ ਡੈਡੀ ਨੇ, ਜਿਹੜਾ ਦਿਨ ਵਾਲਾ ਸੁਬਹ ਤੜਕੇ ਵਾਲਾ ਪਿਆ ਸੀ ਉਹ ਪਾਇਆ ਕਰਾਂ ਪਸ਼ੂਆਂ ਨੂੰ। ਆ ਦੇਖੋ ਰੇੜਾ ਖੜਾ ਇੱਥੇ, ਗਾਣੇ ਚੱਲਦੇ ਆ। ਹੁਣ ਵਾਪਸੀ ਚੱਲੀਏ ਘਰ ਨੂੰ। ਤੇ ਬਸ ਹੁਣ ਜੀ ਬਸ ਮੈਂ ਆਟਾ ਗੁੰਨਦੀ ਆ। ਮੈਂ ਕਿਹਾ ਚੱਲ ਮੈਂ ਨਾ ਜੇ ਆਟਾ ਗੁੰਨਣ ਲੱਗ ਗਈ, ਮੈਂ ਕਿਹਾ ਦੁੱਧ ਨਾ ਨਿਕਲ ਜੇ। ਤੇ ਕਿਰਾਂ ਆਪਾਂ ਜਦੋਂ ਜਾ ਕੇ ਦੁੱਧ ਬਾਅਦ ਸਾਂਭ ਕੇ ਬਸ ਉਹ ਜਿਹੜਾ ਦੂਸਰਾ ਆਪਣਾ ਪੀਣ ਵਾਲਾ ਉਹ ਕੜੀ ਜਾਊਗਾ।
ਬਾਹਲਾ ਉਹ ਕਰਦੀ ਹੈ ਜੀ ਇਹ, ਪਤਾ ਨੀ ਦੂਜੀ ਝੋਟੀ ਠੀਕ ਆ ਹਜੇ, ਇਹ ਤਾਂ ਲਿਚਕੜੀਚੀਆਂ ਜਿਹੀਆਂ ਬਾਹਲੀਆਂ ਕਰਦੀ ਹੈ। ਗਾਂਹ ਪਛਾਂ ਗਾਂਹ ਪਛਾਂ ਅੱਡੀ ਟੱਪਾ ਹੀ ਕਰੀ ਜਾਊਗੀ। ਤੇ ਚਲੋ ਜੀ ਬਸ ਗੁੰਨਦੇ ਆਪਾਂ ਆਟਾ ਦਵਾ ਦਵਾ। ਤੇ ਉਧਰ ਬਾਗੀਆਂ ਤਾਂ ਆਪਾਂ ਕੋਲੇ ਹੀ ਖੜਦੇ ਹੁੰਦੇ ਹਾਂ ਦੁੱਧ ਦੇ, ਕਿਉਂਕਿ ਆਪਾਂ ਢੱਕਦੇ ਨਹੀਂ ਹੁੰਦੇ, ਕੋਲੇ ਹੀ ਖੜ ਜਾਂਦੇ। ਥੋੜ੍ਹਾ ਥੋੜ੍ਹਾ ਹੀ ਹੁੰਦਾ ਦੁੱਧ, ਛੇਤੀ ਹੋ ਜਾਂਦਾ ਜੀ। ਬਸ ਇਹ 'ਚੋਂ ਮੈਂ ਦੋ ਢਾਈ ਕੁ ਲੀਟਰ ਕੱਢ ਲੂੰਗੀ, ਦੋ ਢਾਈ ਲੀਟਰ ਕੱਢ ਕੇ ਫਿਰ ਪੀਣ ਵਾਸਤੇ ਜਿਹੜਾ ਹੋਰ ਗਰਮ ਕਰ ਲਾਂਗੇ। ਕੇਰਾਂ ਇਹ ਆਪਾਂ ਰਿੜਕਣੀ ਦੇ ਵਿੱਚ ਪਾ ਦਾਂਗੇ। ਤੇ ਕਈ ਭੈਣਾਂ ਕਹਿੰਦੀਆਂ ਹੁੰਦੀਆਂ, ਦੀਦੀ ਤੁਹਾਡੀ ਪਤੀਲੀ ਛੋਟੀ ਆ, ਵੱਡਾ ਭਾਂਡਾ ਲੈ ਲਓ। ਬਸ ਜੀ ਸਾਡੇ ਕੋਲ ਐਡੀ ਆ। ਹੁਣ ਜਦੋਂ ਕੋਈ ਇਹਨੂੰ ਵੱਟੇ ਵੀ ਵੇਚੀ ਉਹ ਕਰੀ, ਹੋਰ ਨਵੀਂ ਲੈਣੀ ਹੋਈ, ਇਹ ਦੇ ਦਾਂਗੇ ਆਪਾਂ ਦੁਕਾਨ ਵਾਲਿਆਂ ਨੂੰ, ਤੇ ਹੋਰ ਪੈਸੇ ਪਾ ਕੇ ਥੋੜ੍ਹਾ ਜਿਹਾ ਇੱਦੂ ਥੋੜ੍ਹਾ ਜਿਹਾ ਵੱਡਾ ਪਤੀਲਾ ਲੈ ਕੇ ਆਵਾਂਗੇ ਦੁੱਧ ਗਰਮ ਵਾਲਾ। ਤੇ ਥੋੜ੍ਹਾ ਜਿਹਾ ਨਾਲੇ ਆਏਂ ਵੀ ਕੇਰਾਂ 'ਚ ਹੀ ਹੋ ਜਾ ਕਰੂਗਾ, ਜਿਵੇਂ ਰਿੜਕਣੀ ਵਾਲਾ ਵੀ ਤੇ ਪੀਣ ਵਾਲਾ ਵੀ। ਨਹੀਂ ਹੁਣ ਆਪਾਂ ਨੂੰ ਕੇਰਾਂ ਇਹ ਰਿੜਕਣੀ 'ਚ ਪਾਉਣਾ ਪਊਗਾ ਤੇ ਫਿਰ ਪੀਣ ਨੂੰ ਹੋਰ ਕਰਨਾ ਪਊਗਾ ਦੁਬਾਰੇ, ਹੈ ਨਾ। ਤੇ ਚਲੋ ਜੀ ਆਪਾਂ ਬਸ ਹੁਣ ਗੁੰਨਦੇ ਹਾਂ ਆਟਾ। ਤੇ ਜਸ਼ਨਾ ਅੱਜ ਆਪਣਾ ਜਸ਼ਨ ਤੇ ਜਸ਼ਨ ਦਾ ਦਾਦਾ ਕੁਛ ਲੈਣ ਗਏ ਆ, ਉਹ ਆਪਾਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਵਾਂਗੇ ਵੀ ਕੀ ਲੈਣ ਗਏ ਆ। ਤੇ ਚਲੋ ਜੀ ਬਸ ਅੱਜ ਦਾ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ ਜੀ। ਤੇ ਜ਼ਿਆਦਾ ਫਿਰ ਤੁਹਾਨੂੰ ਪਤਾ ਜੀ ਅਪਲੋਡ ਕਰਨੀ ਪੈਂਦੀ ਹੈ, ਅਪਲੋਡ ਬਹੁਤ ਔਖੀ ਹੁੰਦੀ ਹੈ। ਆਪਣੇ ਕਿਹੜਾ ਵਾਈਫਾਈ ਆ, ਵਾਈਫਾਈ ਲੱਗਾ ਹੋਇਆ ਤਾਂ ਮਿੰਟੋ ਸਕਿੰਟਾਂ 'ਚ ਅਪਲੋਡ ਹੋ ਜਾਂਦੀ ਹੈ। ਤੁਹਾਨੂੰ ਪਤਾ ਹੌਲੀ ਹੌਲੀ ਹੁੰਦੀ ਆ। ਮੈਂ ਉਹ ਗੰਧੋਲੀ ਤੇ ਡਲਾ ਜਿਹਾ ਰੱਖ ਰੱਖਿਆ, ਉੱਥੇ ਫੋਨ ਟੇਢਾ ਕਰ ਦਿੰਦੀ ਆ, ਅੱਗੇ ਹੱਸਣ ਲੱਗ ਜਾਂਦੇ, ਆਖ ਦਿੰਦੇ ਆ ਡਲਾ ਰੱਖੇ ਤੋਂ ਕਿਹੜਾ ਬਾਹਲੀ ਰੇਂਜ ਆਉਂਦੀ ਆ। ਮੈਂ ਕਿਹਾ ਤੁਹਾਨੂੰ ਨਹੀਂ ਪਤਾ, ਵੀਡੀਓ ਵੀ ਚਲੋ ਮੇਰੀ ਵੀ ਟਾ ਅੱਠ ਕੁ ਵਜੇ ਦੇ ਨਾਲ ਚਲੋ ਟਾਈਮ ਸਿਰ ਥੋੜ੍ਹਾ ਜਿਹਾ ਪੈ ਜਾਂਦੀ ਆ, ਹੈ ਨਾ। ਨਹੀਂ ਤਾਂ ਜਿਵੇਂ ਜੇ ਆਪਾਂ ਊਂ ਇੱਥੇ ਆਹ ਇੱਥੇ ਗੰਧੋਲੀ 'ਤੇ ਜਾਂ ਮੰਜੇ ਵਗੈਰਾ 'ਤੇ ਧਰਦੀ ਜਮ੍ਹਾਂ ਨਹੀਂ ਪੈਂਦੀ, ਜਦੋਂ ਮੂੰਹ ਗੰਧੋਲੀ ਧਰਦੇ ਉਦੋਂ ਥੋੜ੍ਹੀ ਜ਼ਿਆਦਾ ਫਾਸਟ ਚੱਲਣ ਲੱਗ ਜਾਂਦੀ ਵੀਡੀਓ। ਤੇ ਚਲੋ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਆਪਣੇ ਪਰਿਵਾਰ ਨੂੰ, ਹੈ ਨਾ, ਸਾਡੇ ਪਰਿਵਾਰ ਨੂੰ, ਤੁਹਾਡਾ ਆਪਣਾ ਪਰਿਵਾਰ ਜੀ ਤੁਹਾਡਾ ਹੀ ਪਰਿਵਾਰ ਆ, ਹੈ ਨਾ, ਅਸੀਂ ਵੀ ਇੰਨਾ ਜ਼ਿਆਦਾ ਪਸੰਦ ਕਰਦੇ ਆ ਸਾਰੀਆਂ ਭੈਣ ਭਰਾ। ਤੇ ਐਵੇਂ ਜੁਕਰੀ ਆਪਣੇ ਚੈਨਲ ਦੇ ਨਾਲ ਸਾਰੇ ਜਣੇ ਸਪੋਰਟ ਬਣਾਈ ਰੱਖੋ ਜੀ। ਤੇ ਬਸ ਆਪਾਂ ਗੁੰਨ ਕੇ ਆਟਾ ਦੁੱਧ ਲੱਗਦੇ ਆ ਰੋਟੀ, ਇੰਨੇ ਦੁੱਧ ਗਰਮ ਹੋ ਜਾਊਗਾ। ਬਸ ਦੁੱਧ ਕੇਰਾਂ ਰਿੜਕਣੀ ਨਾਲ ਕੱਢ ਕੇ ਫਿਰ ਆਪਾਂ ਪੀਣ ਵਾਲੇ 'ਚ ਮਿੱਠਾ ਪਾ ਦਾਂਗੇ। ਤੇ ਚਲੋ ਜੀ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਨੂੰ, ਮੈਂ ਮੇਰੀਆਂ ਮਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।